ਸੰਤੁਲਨ ਵਿਗੜਨ ਦੇ ਨਾਲ ਪੁਲ ਤੋਂ ਟਰਾਲੀ ਟਰੈਕਟਰ ਹੇਠਾਂ ਡਿੱਗ ਜਾਂਦਾ ਹੈ ਔਰ ਹੇਠਾਂ ਡਿੱਗਣ ਦੇ ਨਾਲ ਜਿੰਨੀ ਗੰਨੇ ਦੀ ਭਰੀ ਹੋਈ ਟਰਾਲੀ ਸੀ, ਉਸ ਦੇ ਹੇਠਾਂ ਡਰਾਈਵਰ ਆ ਜਾਂਦਾ ਹੈ, ਉਸ ਦੇ ਹੇਠਾਂ ਦੱਬਿਆ ਜਾਂਦਾ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲਾ ਦੇ ਪਿੰਡ ਮਜੀਮੀਆਂ ਤੋਂ। ਇਹ ਗੰਨਾ ਲੈ ਕੇ ਜਿਹੜਾ ਚਾਲਕ ਸੀ ਉਹ ਜਾ ਰਿਹਾ ਸੀਗਾ, ਡਰਾਈਵਰ ਜਾ ਰਿਹਾ ਸੀ, ਪਰ ਅਚਾਨਕ ਜਦੋਂ ਟਰੈਕਟਰ ਟਰਾਲੀ ਇੱਕ ਪੁਲ ਤੇ ਪਹੁੰਚਦਾ ਹੈ ਤਾਂ ਪੁਲ ਤੇ ਪਹੁੰਚ ਕੇ ਟਰੈਕਟਰ ਟਰਾਲੀ ਦਾ ਸੰਤੁਲਨ ਵਿਗੜ ਵਿਗੜ ਜਾਂਦਾ ਹੈ, ਜਿਸ ਕਾਰਨ ਜਿਹੜਾ ਟਰੈਕਟਰ ਟਰਾਲੀ ਹੈ ਉਹ ਸਿੱਧਾ ਪੁਲ ਤੋਂ ਹੇਠਾਂ ਸੁੱਕੇ ਨਾਲੇ ਦੇ ਵਿੱਚ ਜਾ ਡਿੱਗਦਾ ਹੈ। ਜਦੋਂ ਨਾਲੇ ਦੇ ਵਿੱਚ ਜਾ ਡਿੱਗਿਆ ਤਾਂ ਜਿਹੜਾ ਗੰਨਾ ਲੱਦਿਆ ਹੋਇਆ ਸੀ ਉਹ ਰੱਸੇ ਸਾਰੇ ਟੁੱਟ ਜਾਂਦੇ ਨੇ। ਜਿੰਨੇ ਵੀ ਕਿਸਾਨ ਵੀਰ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਦੋਂ ਲੱਦ ਗੰਨੇ ਦੀ ਲੱਦੀ ਹੋਵੇ ਤਾਂ ਉਹਨੂੰ ਰੱਸੇ ਮਾਰੇ ਜਾਂਦੇ ਨੇ। ਤਾਂ ਉਹ ਟਰੈਕਟਰ ਟਰਾਲੀ ਜਦੋਂ ਪੁਲ ਤੋਂ ਹੇਠਾਂ ਡਿੱਗਿਆ, ਹੇਠਾਂ ਡਿੱਗਣ ਦੇ ਕਾਰਨ ਰੱਸੇ ਜਿਹੜੇ ਸੀ ਉਹ ਟੁੱਟ ਚੁੱਕੇ ਸੀਗੇ ਔਰ ਸਾਰੀ ਦੀ ਸਾਰੀ ਗੰਨੇ ਦੇ ਨਾਲ ਭਰੀ ਹੋਈ ਟਰਾਲੀ ਜਿਹੜੀ ਹੈ ਉਹ ਮੂਧੀ ਹੋ ਗਈ ਔਰ ਉਸੇ ਟਰਾਲੀ ਦੇ ਹੇਠਾਂ ਟਰੈਕਟਰ ਚਾਲਕ ਜਿਹੜਾ ਆ ਉਹ ਵੀ ਆ ਗਿਆ। ਆਉਣ ਕਰਕੇ ਜਦੋਂ ਲੋਕਾਂ ਨੇ ਦੇਖਿਆ, ਰਾਹਗੀਰਾਂ ਨੇ ਜਾ ਕੇ ਦੇਖਿਆ ਤਾਂ ਗੰਨੇ ਗੁੰਨੇ ਪਰਾਂ ਕਰਨ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਪੁਲਿਸ ਵੀ ਪਹੁੰਚੀ, ਐਸਐਸਐਫ ਵੀ ਪਹੁੰਚੀ। ਬੜੀ ਮੁਸ਼ਕਲ ਦੇ ਨਾਲ ਡਰਾਈਵਰ ਨੂੰ ਟਰੈਕਟਰ ਟਰਾਲੀ ਦੇ ਹੇਠੋਂ ਕੱਢਿਆ ਗਿਆ, ਪਰ ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਚਾਲਕ ਨੂੰ ਮ੍ਰਿਤਕ ਐਲਾਨ ਦਿੱਤਾ।